ਟੈਨਸ਼ਨ ਦੇ ਵਿੱਚ।
ਮੇਰਾ ਵੀ ਰਹਿੰਦਾ, ਕਰਾ ਲਾ।
ਇੰਗਲਿਸ਼।
ਡਾਟਾ ਲਿਆ। ਇਹਦਾ ਜਿਹੜਾ ਅਡਾਪਸ਼ਨ ਵਾਲਾ ਕੇਸ ਵਾ, ਉਹ ਬੱਚੇ ਦੀ ਅਡਾਪਸ਼ਨ ਡੀਡ ਦੀ ਕਾਪੀ ਨਾਲ ਲਾਣੀ ਆ ਤੇ ਆਰਡਰਾਂ ਦੀ ਕਾਪੀ ਨਾਲ ਲੱਗਣੀ ਆ, ਕਿਉਂਕਿ ਉਹਦੇ
ਹਾਂਜੀ ਸਰ, ਅੱਜ ਜਿਹੜਾ ਪੰਜਾਬ ਸਰਕਾਰ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਹੈਗਾ ਵਾ, ਪੰਜਾਬ ਸਰਕਾਰ ਘਰ ਘਰ ਜਾ ਕੇ ਜਿਹੜਾ ਹੈਗਾ ਲੋਕਾਂ ਨੂੰ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰ ਰਹੀ, ਕਿਸ ਤਰ੍ਹਾਂ ਦੇਖਦੇ ਆ?
ਇਸ ਤਰ੍ਹਾਂ ਕਿ ਅੱਜ ਸਾਡੇ ਇੱਥੇ ਨਗਰ ਕੌਂਸਲ ਵਿਖੇ ਵਾਰਡ ਨੰਬਰ 2 ਲਈ ਆਪਕੀ ਸਰਕਾਰ ਆਪਕੇ ਦੁਆਰ ਦੇ ਤਹਿਤ ਜਿਹੜਾ ਕੈਂਪ ਲੱਗਿਆ ਹੈ ਤੇ ਇਹਦੇ ਵਿੱਚ ਸਰਕਾਰ ਵੱਲੋਂ ਲਗਭਗ 43 ਜਿਹੜੀਆਂ ਸਰਵਿਸਿਜ਼ ਆ, ਉਹਨਾਂ ਲਈ ਅਸੀਂ ਲੋਕਾਂ ਨੂੰ ਘਰ ਘਰ ਜਾ ਕੇ ਮੁਨਾਦੀ ਕਰਾ ਕੇ ਕਿਹਾ ਕਿ ਇੱਥੇ ਅਸੀਂ ਕੈਂਪ ਲਗਾਇਆ ਹੈ। ਉਹਦੇ ਤਹਿਤ ਲੋਕੀ ਆ ਰਹੇ ਆ ਤੇ ਅਸੀਂ ਔਨ the spot ਜਿਹੜੀਆਂ ਉਹਨਾਂ ਨੂੰ ਉਹ ਸਹੂਲਤਾਂ ਜਿਹੜੀਆਂ ਆ ਉਪਲਬਧ ਕਰਵਾ ਰਹੇ ਹਾਂ। ਸਾਡੇ ਕੋਲ ਵੱਖ-ਵੱਖ ਡਿਪਾਰਟਮੈਂਟਾਂ ਦੇ ਜਿਹੜੇ ਆਫੀਸਰਸ ਆ ਜਾਂ EMPLOYEE ਆ, ਉਹ ਇੱਥੇ ਆਏ।
ਲੋਕਾਂ ਦਾ ਕੀ ਰਿਸਪੌਂਸ ਹੈ ਜੀ?
ਬਹੁਤ ਵਧੀਆ ਰਿਸਪੌਂਸ ਹੈ ਜੀ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਹੀ ਸਾਰੀਆਂ ਜਿਹੜੀਆਂ ਸਰਵਿਸਿਜ਼ ਆ, ਉਹ ਇੱਕ ਜਗ੍ਹਾ ਤੇ ਅਵੇਲੇਬਲ ਹੋ ਰਹੀਆਂ। ਇਸ ਕਰਕੇ ਅੱਗੇ ਉਹਨਾਂ ਨੂੰ ਅਲੱਗ-ਅਲੱਗ ਦਫ਼ਤਰ 'ਚ ਜਾਣਾ ਪੈਂਦਾ ਸੀ ਤੇ ਹੁਣ ਇਹਦੇ ਨਾਲ ਸਾਰੇ ਲੋਕ ਜਿਹੜੇ ਆ, ਉਹ ਇੱਕ ਜਗ੍ਹਾ ਤੇ ਹੀ ਸਾਰੇ ਆਫੀਸਰ ਅਵੇਲੇਬਲ ਆ ਤੇ ਉਹਨਾਂ ਦੀਆਂ ਜੋ ਸ਼ਿਕਾਇਤਾਂ ਆ ਜਾਂ ਸਰਵਿਸਿਜ਼ ਆ, ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਕਰ ਰਹੇ ਆ।
ਪਬਲਿਕ ਨੂੰ ਕੀ ਮੈਸੇਜ ਆ?
ਪਬਲਿਕ ਨੂੰ ਇਹੀ ਮੈਸੇਜ ਆ ਕਿ ਇਸ ਜਿਹੜਾ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਤੇ ਇਸ ਆਉਣ ਵਾਲੇ ਦਿਨਾਂ ਵਿੱਚ ਵੀ ਅਗਲੇ 10-15 ਦਿਨ 'ਚ ਲਗਾਤਾਰ ਚੱਲਣੇ ਆ। ਹਰ ਇੱਕ ਵਾਰਡ 'ਚ ਲਈ ਇਹ ਕੈਂਪ ਲੱਗ ਰਹੇ ਆ ਤੇ ਸਾਡਾ ਸਾਰਾ ਸਟਾਫ ਇੱਥੇ ਅਵੇਲੇਬਲ ਆ। ਕੋਈ ਵੀ ਆ ਕੇ ਇਸ ਜਿਹੜੀ ਆ ਸਰਕਾਰ ਦੀ ਇਹ ਸਹੂਲਤਾਂ ਹੈ, ਉਹਨਾਂ ਦਾ ਫਾਇਦਾ ਉਠਾ ਸਕਦਾ।
ਇਸ ਕੈਂਪ ਦੇ ਵਿੱਚ ਕਿਹੜਾ ਕਿਹੜਾ ਡਿਪਾਰਟਮੈਂਟ ਪਹੁੰਚਿਆ ਹੋਇਆ?
ਇਸ ਸਾਰੇ ਜਿਸ ਤਰ੍ਹਾਂ ਸਾਡੇ ਨਗਰ ਕੌਂਸਲ ਦੇ ਪਟਵਾਰੀ ਸਾਹਿਬਾਨ, ਰੈਵਨਿਊ ਡਿਪਾਰਟਮੈਂਟ, ਲੇਬਰ ਵਾਲੇ, ਹੋਰ ਹੈਲਥ ਵਾਲੇ ਜਾਂ ਆਟਾ ਦਾਲ ਸਕੀਮ ਤਹਿਤ ਇਹ ਸਾਰੇ ਫੂਡ ਸਪਲਾਈ, ਇਹ ਸਾਰੇ ਡਿਪਾਰਟਮੈਂਟ ਇੱਥੇ ਪਹੁੰਚੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿ ਜਿਹੜਾ ਅੱਜ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਚੱਲ ਰਿਹਾ, ਸਰਕਾਰ ਆਪਕੇ ਦੁਆਰ, ਤੇ ਇਹਨਾਂ ਦਾ ਬਹੁਤ ਹੀ ਲਾਭ ਲੈ ਰਹੇ ਲੋਕੀ, ਬਹੁਤ ਹੀ ਸ਼ਲਾਘਾਯੋਗ ਹੈ। ਤੇ ਸਾਡੇ ਬੀਬੀ ਇੰਦਰਜੀਤ ਕੌਰ ਮਾਨ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਹ ਵਧੀਆ ਮਤਲਬ ਉਪਰਾਲਾ ਚੱਲ ਰਿਹਾ ਤੇ ਜੋ ਇਹਦਾ ਲੋਕੀ ਵੱਧ ਤੋਂ ਵੱਧ ਫਾਇਦਾ ਲੈਣ। ਤੇ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਉਪਰਾਲਾ ਬੜਾ ਵਧੀਆ ਕੀਤਾ ਗਿਆ, ਜੋ ਕਿ ਐਨਓਸੀ ਦਾ ਹੈ। ਐਨਓਸੀ ਖਤਮ ਕਰ ਦਿੱਤੀ ਗਈ ਹੈ। ਲੋਕਾਂ 'ਚ ਬੜਾ ਇਹਦੇ 'ਚ ਭਾਰੀ ਵਧੀਆ ਉਤਸ਼ਾਹ ਵਾ ਕਿ ਮਤਲਬ ਸਰਕਾਰ ਪੰਜਾਬ ਵਧੀਆ ਕੰਮ ਕਰ ਰਹੀ ਆ। ਤੇ ਅਸੀਂ ਇਹ ਹੋਰ ਜਾਗਰੂਕ ਕਰਨਾ ਚਾਹੁੰਦੇ ਕਿ ਜਿਹਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਤੁਸੀਂ ਆ ਕੇ, ਸਾਡਾ 10 ਤੋਂ 15 ਦਿਨ ਹੋਰ ਕੈਂਪ ਚੱਲੇਗਾ ਨਗਰ ਕੌਂਸਲ ਨਕੋਦਰ ਕਮੇਟੀ ਘਰ 'ਚ। ਕੋਈ ਵੀ ਪ੍ਰੋਬਲਮ ਆਧਾਰ ਕਾਰਡ ਦੇ ਲਿੰਕ 'ਚ ਆ, ਕੋਈ ਪੈਨਸ਼ਨ ਦਾ ਵਾ, ਕੋਈ ਪਟਵਾਰੀਆਂ ਦਾ ਕੰਮ ਆ, ਕੁਝ ਵੀ ਆ, ਮੌਕੇ ਤੇ ਹੀ ਹੱਲ ਕੀਤਾ ਜਾਵੇਗਾ ਇਹਦਾ। ਤੇ ਪਲੀਜ਼ ਲੋਕਾਂ ਨੂੰ ਵੀ ਅਸੀਂ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇੱਥੇ ਵੱਧ ਤੋਂ ਵੱਧ ਸਾਡਾ ਵੀ ਸਹਿਯੋਗ ਦਿਓ, ਉਸੇ ਵੇਲੇ ਮੌਕੇ ਤੇ ਹੀ ਤੁਹਾਡਾ ਕੰਮ ਕੀਤਾ ਜਾਏਗਾ।
ਜੀ, ਮੈਂ ਜਸਵੀਰ ਸਿੰਘ ਧੰਜਲ, ਬਲਾਕ ਪ੍ਰਧਾਨ ਨਕੋਦਰ, ਆਮ ਆਦਮੀ ਪਾਰਟੀ। ਭਗਵੰਤ ਮਾਨ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਅਲੱਗ-ਅਲੱਗ ਜਗ੍ਹਾ ਤੇ ਕੈਂਪ ਲੱਗ ਰਹੇ ਨੇ। ਮੈਡਮ ਇੰਦਰਜੀਤ ਕੌਰ ਮਾਨ ਜੀ, ਐਮਐਲਏ ਹਲਕਾ ਨਕੋਦਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਤਹਿਤ ਇਹਨਾਂ ਕੈਂਪਾਂ ਦੇ ਵਿੱਚ ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਇਹ 44 ਸੇਵਾਵਾਂ ਜਿਹੜੀਆਂ ਨੇ, ਉਹ ਇਹਨਾਂ ਇੱਕੋ ਮੰਚ ਦੇ ਉੱਤੇ ਜਿਹੜੀਆਂ ਪਬਲਿਕ ਦੀ ਸਹੂਲਤ ਵਾਸਤੇ ਦਿੱਤੀਆਂ ਜਾ ਰਹੀਆਂ ਨੇ। ਲੋਕ ਜਿਹੜੇ ਦਫ਼ਤਰਾਂ ਦੀ ਖੱਜਲ ਖੁਆਰੀ ਤੋਂ ਬਚ ਰਹੇ ਨੇ, ਇਹਨਾਂ ਕੈਂਪਾਂ ਦੇ ਵਿੱਚ ਆ ਕੇ ਆਪਣਾ ਕੰਮ ਕਰਵਾ ਰਹੇ ਨੇ। ਉਸ ਤੋਂ ਇਲਾਵਾ ਸਿਹਤ ਸਹੂਲਤਾਂ ਵਾਸਤੇ ਵੀ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਜੀ। ਸਿੱਖਿਆ ਦੇ ਉੱਤੇ ਬਹੁਤ ਵਧੀਆ ਕੰਮ ਹੋ ਰਿਹਾ ਜੀ। ਬਾਕੀ ਇਹ ਜਿਹੜੇ ਕੈਂਪ ਨੇ, ਇਹ ਹਰ ਵਾਰਡ, ਹਰ ਪਿੰਡ ਦੇ ਵਿੱਚ ਲੱਗ ਰਹੇ ਨੇ, ਪਿੰਡ ਪੱਧਰ ਤੇ ਲੱਗ ਰਹੇ ਨੇ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਇਹਨਾਂ ਕੈਂਪਾਂ ਦੇ ਵਿੱਚ ਜਾ ਕੇ ਸ਼ਾਮਲ ਹੋ ਕੇ ਆਪਣੇ ਕੰਮ ਕਰਾਓ। ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੇ ਜਿਹੜੇ ਸਾਡੇ ਲੋਕਲ ਲੀਡਰ ਨੇ, ਸਾਡੇ ਲੋਕਲ ਵਲੰਟੀਅਰ ਨੇ, ਸਾਡੇ ਲੋਕਲ ਸਰਕਲ ਇੰਚਾਰਜ, ਬਲਾਕ ਪ੍ਰਧਾਨ ਨੇ, ਉਹਨਾਂ ਨਾਲ ਸੰਪਰਕ ਕਰਕੇ ਆਪੋ ਆਪਣੀ ਮੁਸ਼ਕਲ ਨੂੰ ਦੂਰ ਕਰਵਾਓ। ਸਾਰਿਆਂ ਨੂੰ ਅਪੀਲ ਆ ਜੀ ਕਿ ਅਸੀਂ ਇਸ ਸੇਵਾ ਦਾ ਵੱਧ ਤੋਂ ਵੱਧ ਜਿਹੜਾ ਲਾਭ ਉਠਾਈਏ ਔਰ ਐਮਐਲਏ ਸਾਹਿਬ ਦਾ, ਮੈਡਮ ਇੰਦਰਜੀਤ ਕੌਰ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਇਹਨਾਂ ਕੈਂਪਾਂ ਨੂੰ ਸਕਸੈਸ ਕਰਨ ਵਾਸਤੇ ਬਹੁਤ ਤਤਪਰ ਰਹਿੰਦੇ ਨੇ। ਬਹੁਤ ਬਹੁਤ ਧੰਨਵਾਦ ਜੀ।